ਮੌਤ ਕਦੋਂ ਆ ਜਾਵੇ। ਗੁਰਮੁਖ ਪਿਆਰਿਓ, ਅਸੀਂ ਕਹਿੰਦੇ ਬੜੀ ਦੂਰ ਦੀ ਮੁਸਾਫਰੀ ਹੈ ਮੌਤ ਦੀ, ਪਰ ਸਾਨੂੰ ਇਹ ਨਹੀਂ ਪਤਾ ਮੌਤ ਸਾਡੇ ਸਿਰ ਉੱਤੇ ਖਲੋਤੀ ਹੈ, ਪਤਾ ਨਹੀਂ ਕਿਹੜੇ ਵੇਲੇ ਆ ਜਾਵੇ। ਗੁਰਮੁਖ ਪਿਆਰਿਓ, ਅਗਲੀ ਪੰਕਤੀ ਤੇ ਧਿਆਨ ਦਿਓ। ਕਿਆ ਤੂੰ ਸੋਇਆ ਜਾਗ ਇਆਨਾ, ਹੋਸ਼ ਕਰ ਬੰਦਿਆ, ਰੱਬ ਦੇ ਪਿਆਰਿਆ, ਜਾਗ ਇਆਨਾ। ਕਈ ਬੰਦੇ ਦਿਨ ਚੜ੍ਹੇ ਤੱਕ ਸੁੱਤੇ ਰਹਿੰਦੇ ਨੇ। ਮਾਫ ਕਰਿਓ, ਆਪੋ ਆਪਣੀ ਨੀਂਦਰ ਹੈ, ਆਪਣੀ ਆਪਣੀ ਲਾਈਫ ਹੈ, ਮੈਂ ਕਿਸੇ ਵਾਸਤੇ ਨਹੀਂ ਬੋਲ ਰਿਹਾ, ਇਹ ਗੁਰੂ ਦੀ ਬਾਣੀ ਦਾ ਹੁਕਮ ਹੈ। ਕਹਿੰਦੇ ਕਿਆ ਤੂੰ ਸੋਇਆ ਜਾਗ ਇਆਨਾ। ਕਈ ਨੂੰ 10 ਵਜੇ ਤੱਕ ਵੀ ਸੋਝੀ ਨਹੀਂ ਆਉਂਦੀ ਕਿੱਥੇ ਪਏ ਹਾਂ। ਕਈਆਂ ਨੂੰ ਇਹ ਨਹੀਂ ਪਤਾ ਅਸੀਂ ਉੱਠਣਾ ਕਦੋਂ ਹੈ। ਸਾਡੇ ਘਰਾਂ ਵਿੱਚੋਂ ਅੰਮ੍ਰਿਤ ਵੇਲਾ ਖੁੱਸ ਗਿਆ, ਗੁਰੂ ਦੀ ਬਾਣੀ ਖੁੱਸਦੀ ਜਾ ਰਹੀ ਹੈ। ਪਰ ਪਿਆਰਿਓ ਧਿਆਨ ਦਿਓ, ਬਾਣੀ ਨੇ ਸਾਡਾ ਉਧਾਰ ਕਰਨਾ ਹੈ, ਬਾਣੀ ਨੇ ਸਾਡਾ ਜੀਵਨ ਬਣਾਉਣਾ ਹੈ। ਜੇ ਜ਼ਿੰਦਗੀ ਮਿਲੀ ਹੈ ਤੇ ਇਹਨੂੰ ਚੰਗੇ ਪਾਸੇ ਲਾਈਏ। ਸੁਖਮਨੀ ਸਾਹਿਬ ਵਿੱਚ ਰੋਜ਼ ਪਰਮਾਤਮਾ ਕਹਿੰਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਕਈ ਬੰਦੇ ਆਏ ਤਾਂ ਸਰੀਰ ਲੈ ਕੇ ਮਾਲਕ ਦੇ ਘਰੋਂ ਸੰਸਾਰ ਤੇ ਨੇ, ਪਰ ਕਈ ਸਰੀਰ ਲੈ ਕੇ ਵੀ ਹਜੇ ਉਹ ਪਸ਼ੂਆਂ ਦੇ ਵਾਂਗ ਹੀ ਜੀ ਰਹੇ ਨੇ। ਹੁਣ ਪਸ਼ੂ ਨੂੰ ਕੋਈ ਪਤਾ ਨਹੀਂ ਕਦੋਂ ਉੱਠਣਾ ਹੈ, ਕਦੋਂ ਨਾਮ ਜਪਣਾ ਹੈ। ਇਸੇ ਤਰ੍ਹਾਂ ਬੰਦਿਆਂ ਦਾ ਜੀਵਨ ਹੋ ਗਿਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਰੋਜ਼ ਆਪਣੇ ਗੁਰੂ ਘਰ ਵਿਖੇ ਸੁਖਮਨੀ ਸਾਹਿਬ ਜੀ ਦਾ ਜਾਪ ਹੁੰਦਾ ਹੈ ਤੇ ਮਾਲਕ ਕਹਿੰਦੇ ਉਹ ਪਸ਼ੂਆਂ ਵਾਲੀ ਜ਼ਿੰਦਗੀ ਜੀ ਰਹੇ ਨੇ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਰੱਬ ਦੇ ਪਿਆਰਿਆ, ਆਇਆ ਤਾਂ ਪ੍ਰਮਾਤਮਾ ਨੂੰ ਮਿਲਣ ਵਾਸਤੇ ਹੀ ਹੈ, ਪਰ ਤੂੰ ਆਪਣੀ ਜ਼ਿੰਦਗੀ ਖਰਾਬ ਕਰ ਲਈ, ਤੂੰ ਸੁੱਤਾ ਹੀ ਨਹੀਂ ਉੱਠਦਾ। ਅੰਮ੍ਰਿਤ ਵੇਲਾ ਕਿੱਥੇ ਲੰਘ ਗਿਆ, ਕਦੋਂ ਹੋਇਆ, ਫਿਰ ਸੌਂ ਗਿਆ, ਖਾਧਾ।